ਜਿਹੜੀ ਨਾਮ ਵਾਲੀ ਖੇਡ ਚੱਲਦੀ ਪਈ ਸੀ ਉਹਨੂੰ ਬਾਹਰ ਦੇ ਪਦਾਰਥਾਂ ਨੇ ਇੰਨਾ ਪ੍ਰਭਾਵਿਤ ਕੀਤਾ ਕਿ ਗੁਰਮਖੋ ਪਹਿਲਾ ਸਟੈਪ ਸਾਡੀ ਜ਼ਿੰਦਗੀ ਤੇ ਸੁਰਤ ਤੇ ਜਿਹੜਾ ਮਾਇਆ ਨੇ ਅਟੈਕ ਕੀਤਾ ਉਹ ਭੁੱਲਾਂ ਦਾ ਕੀਤਾ ਭੁੱਲ ਗਿਆ ਫਿਰ ਸੁਣਿਓ ਪਾਠ ਪੂਰਾ ਕਰ ਲਿਆ ਪਰ ਅੰਦਰ ਇਹਨੂੰ ਥੋੜਾ ਜਿਹਾ یوں ਕਹਿ ਲਓ ਕਿ ਮੈਂ ਇਹ ਤਰਕ ਚ ਨਹੀਂ ਕਹਿੰਦਾ ਵੀ ਆਪਾਂ ਨੂੰ ਪਾਠ ਨਹੀਂ ਕਰਨਾ ਚਾਹੀਦਾ ਜੇ ਅੰਦਰ ਜੇ ਮਨ ਨਹੀਂ ਟਿਕਦਾ ਛੱਡ ਦਿਓ ਬਿਲਕੁਲ ਨਹੀਂ ਛੱਡਣਾ ਚਾਹੀਦਾ ਮੈਂ ਇੱਕ ਵਾਰ ਅਰਜ਼ ਕੀਤੀ ਸੀ ਮਹਾਰਾਜ ਜੀ ਕੋਲ ਗੁਰੂ ਨਾਨਕ ਸਾਹਿਬ ਦੀ ਸਿੱਖਾਂ ਦੀ ਭਗਤ ਮਾਲ ਜੀ ਉਸ ਵਿੱਚ ਮਹਾਰਾਜ ਦੇ ਚਰਨਾਂ ਚ ਦੋ ਸਿੱਖ ਆਏ ਪ੍ਰੀਤੀ ਮਲ ਸੈਗਲ ਤੇ ਰਾਮਾ ਡਿੱਡੀ ਇਹ ਸਿੱਖਾਂ ਦੇ ਨਾਂ ਨੇ ਉਹਨਾਂ ਕਹਿਆ ਮਹਾਰਾਜ ਜੀ ਵੀ ਇਹ ਜਦੋਂ ਚੰਗੇ ਭਲੇ ਤੁਰਨੇ ਫਿਰਨੇ ਆ ਤੇ ਮੈਂ ਸੋਚਣਾ ਕਿ ਗੁਰੂ ਗ੍ਰੰਥ ਸਾਹਿਬ ਦੇ ਸੀ ਪ੍ਰਕਾਸ਼ ਵੀ ਸਤਾਪਦੀਆਂ ਮਨਾਲੀਆਂ ਗੁਰਗੱਦੀ ਦੀਆਂ ਮਨਾਲੀਆਂ ਗੁਰੂ ਨਾਨਕ ਸਾਹਿਬ ਦੀ 550 ਸਾਲਾ ਮਨਾ ਰਹੇ ਆ ਪਰ ਯਾਦ ਰੱਖਿਓ ਜਿਹੜੀ ਪ੍ਰੋਬਲਮ ਆਇਤੋਂ 550 ਸਾਲ ਬੰਦੇ ਦੇ ਅੰਦਰ ਦੀ ਸੀ ਨਾ ਜਿੰਨੀ ਮਰਜੀ ਸਾਇੰਸ ਤਰੱਕੀ ਕੀਤੇ ਅੰਦਰ ਦੀ ਬਿਮਾਰੀ ਅਜੋਤੀ ਖਲੋਤੀ ਹੋਈ ਅੰਦਰ ਦੀ ਹੋਂਣੇ ਤਰਕਾਂਗੇ ਤਾਂ ਪਹਿਲੀਆਂ ਗੱਲਾਂ ਸੰਜੀ ਨਹੀਂ ਮਨ ਉਥੇ ਟਿਕਿਆ ਹੋਇਆ ਮਨ ਦੀ ਗੰਦਗੀ ਉਹੀ ਹੈ ਨਾਮ ਦੀ ਖੇੜਾ ਵੀ ਹੋਖ ਹੈ ਉਹਨਾਂ ਕਹਿਆ ਮਹਾਰਾਜ ਇਹ ਕਰੀਏ ਕਿ ਮਨ ਨਹੀਂ ਟਿਕਦਾ ਜਿਵੇਂ ਆਪਾਂ ਕਈ ਵਾਰੀ ਬੜਾ ਸੌਖਾ ਲੋਕੀ ਪਹਿਲੇ ਭਜਨ ਨੂੰ ਤਿਆਰ ਨਹੀਂ ਜੀ ਹੁਣ ਕਹਿ ਦੋ ਨਾ ਜਿਆ ਇੰਨੇ ਸਾਲ ਹੋ ਗਏ ਨਿਤਨੇਮ ਕਰਦੇ ਆ ਕੀ ਖੱਟਿਆ ਲੋਕੋ ਅਗਲੇ ਸਵੇਰੀ ਕਹਿਣਗੇ ਬਾਬਾ ਜੀ ਨੇ ਕਹਿ ਤਾ ਗੁਟਕਾ ਬੰਦ ਕਰੋ ਕੀ ਖਟਿਆ ਨਹੀਂ ਉੱਥੇ ਮਹਾਰਾਜ ਨੂੰ ਕਹਿੰਦੇ ਨੇ ਮਹਾਰਾਜ ਜਦੋਂ ਅਸੀਂ ਜਪਣੇ ਆਂ ਜਦੋਂ ਅਸੀਂ ਬਾਣੀ ਪੜ੍ਹਨੇ ਆਂ ਸੰਗਤ ਚ ਬੈੰਨੇ ਆਂ ਅੰਦਰ ਭੁੱਲਦਾ ਹੈ ਮਹਾਰਾਜ ਕਹਿੰਦੇ ਨੇ ਭੁੱਲਣਾ ਤਾਂ ਸ਼ੁਰੂ ਹੁੰਦਾ ਕੋਈ ਦੂਜਾ ਆ ਗਿਆ ਇਹ ਤਾਂ ਯਾਦ ਰੱਖਿਓ ਦੂਜਾ ਆਉਂਦਾ ਹੈ ਤੇ ਪਹਿਲਾ ਭੁੱਲਦਾ ਹੈ ਕਿਸੇ ਹੋਰ ਨੇ ਥਾਂ ਲਹਿ ਲਈ ਨਾ ਫਿਰ ਜੀ ਕਹਿਣ ਲੱਗੇ ਮਨ ਕੋਈ ਨਹੀਂ ਟਿਕਦਾ ਮਹਾਰਾਜ ਕਹਿੰਦੇ ਬਿਮਾਰ ਹੋ ਗਿਆ ਫਿਰ ਫਿਰ ਕੀ ਕੀਤਾ ਤੁਸੀਂ ਕਹਿਣ ਲੱਗੇ ਛੱਡ ਦਿੱਤਾ ਨੀ ਬੜੀ ਖੁਸ਼ੀ ਨਾਲ ਕਹਿੰਨੇ ਤੇ ਮੈਂ ਕਹਿਣਾ ਮਨ ਲੱਗੇ ਨਾ ਲੱਗੇ ਕੂਕਣਾ ਬੰਦ ਨਾ ਕਰੀ ਤੇਰਾ ਮਨ ਨਹੀਂ ਲੱਗਦਾ ਪਰ ਘਟੂ ਘਟੂ ਦੇਖਦਾ ਤਾਂ ਪਿਆ ਵਿਚਾਰਾ ਬੇਵਸ ਹੋਇਆ ਫਿਰ ਵੀ ਬੈਠਾ ਗਿਆ ਭਗਤਹੀਨ ਨਾਨਕ ਜੇ ਹੋਏਗਾ ਤਾਂ ਖਸਮੇ ਨਾਉ ਨਾ ਜਾਈ ਪਰ ਕਹਿੰਦੇ ਮਾਰੇ ਛੱਡ ਦਿੱਤਾ ਗੁਰੂ ਸਾਹਿਬ ਕਹਿੰਦੇ ਆ ਸਵਾਰੀ ਕਾਦੀ ਕਰਦੇ ਹੋ ਤੁਸੀਂ ਕਹਿੰਦੇ ਘਰ ਘੋੜੇ ਰੱਖਿਆ ਜੀ ਮਾਰੇ ਦੇਖ ਉਹਨਾਂ ਦੀ ਗੱਲ ਹੀ ਕਹਿੰਦੇ ਆ ਕਹਿੰਦੇ ਨੇ ਘੋੜਾ ਜਦੋਂ ਬਿਮਾਰ ਹੁੰਦਾ ਫਿਰ ਕੀ ਕਰਦੇ ਹੋ ਕਹਿੰਦੇ ਮਹਾਰਾਜ ਮਸਾਲਾ ਦਈਦਾ ਗੁਰੂ ਸਾਹਿਬ ਕਹਿੰਦੇ ਮਸਾਲਾ ਆਪਣੇ ਆਪ ਲੈ ਲੀਂਦਾ ਕਹਿੰਦੇ ਨਹੀਂ ਜੀ ਕਹਿੰਦੇ ਜਦੋਂ ਘੋੜੇ ਨੂੰ ਬਿਮਾਰੀ ਉਹਨੂੰ ਨਹੀਂ ਪਤਾ ਮੈਂ ਬਿਮਾਰ ਖਾਂ ਮਸਾਲਾ ਦਿਓਗੇ ਸਮਝੇਗਾ ਮੇਰਾ ਦੁਸ਼ਮਣ ਹੈ ਜਦੋਂ ਉਹਦਾ ਮੂੰਹ ਖੋਲ ਕੇ ਘੋੜੇ ਦਾ ਤੇ ਮਸਾਲਾ ਦਿੰਦੇ ਹੁੰਦੇ ਸਨ ਜਾਂ ਤਾਂ ਇੱਕ ਹੁੰਦੀ ਸੀ ਜੀ ਆਪਣੀ ਨਾਲ ਹੁੰਦੀ ਸੀ ਲੱਕੜ ਦੀ ਬਾਸ ਦੀ ਨਾਲ ਵੀ ਨਹੀਂ ਨਿਆਣਿਆਂ ਨੂੰ ਪਤਾ ਹੁੰਦਾ ਇੰਜੈਕਸ਼ਨ ਰੋੜਾ ਹੁੰਦੇ ਸਨ ਉਹ ਬਾਸ ਦੀ ਹੁੰਦੀ ਸੀ ਅੱਜ ਕੱਲ੍ਹ ਲੋਹੇ ਦੀ ਵਰਤਦੇ ਆ ਕੇ ਉਸ ਨਾਲ ਦਾ ਜਿਹੜਾ ਮੂੰਹ ਹੁੰਦਾ ਸੀ ਉਹ ਇਸ ਤਰ੍ਹਾਂ ਕੱਟਿਆ ਹੁੰਦਾ ਜਿਵੇਂ ਕਲਮ ਹੁੰਦੀ ਏ ਤਿਰਸ਼ਾ ਉਹਦੇ ਵਿੱਚ ਪਾਣਾ ਮਸਾਲਾ ਘੋਲ ਕੇ ਫਿਰ ਕਰਨਾ ਕੀ ਕਿ ਘੋੜੇ ਜਾਂ ਘੋੜੀ ਦੇ ਮੂੰਹ ਨੂੰ ਮੱਜਾਂ ਨੂੰ ਇਸ ਤਰ੍ਹਾਂ ਦਿੰਦੇ ਰਹਿ ਉਹਦਾ ਮੂੰਹ ਉੱਚਾ ਚੁੱਕ ਕੇ ਮੂੰਹ ਖੋਲ ਕੇ ਵਿੱਚ ਬਾਹ ਪਾ ਕੇ ਨਾ ਚੰਗੀ ਤਰ੍ਹਾਂ ਅਰਕ ਤੱਕ ਉਹ ਨਾਲ ਪਾ ਦੇਣੀ ਤੇ ਨਾਲ ਹੀ ਕਹਿੰਦੇ ਸੀ ਨੇ ਦਾ ਕਾਜਾ ਕਰ ਦਿਓ ਕਾਜਾ ਦਾ ਮਤਲਬ ਹੁੰਦਾ ਹੈ ਇਹਦਾ ਮੂੰਹ ਘੁੱਟ ਕੇ ਰੱਸੀ ਨਾਲ ਬੰਨ੍ਹ ਦਿਓ ਤੇ ਉੱਤਾਂ ਕਰ ਦਿਓ ਥੱਲੇ ਮੂੰਹ ਹੋਵੇਗਾ ਤੇ ਮਸਾਲਾ ਥੱਲੇ ਸੱਤੇਗਾ ਹੁਣ ਮੂੰਹ ਉੱਚਾ ਪਹਿਲਾਂ ਮਸਾਲਾ ਦਿੱਤਾ ਫਿਰ ਉਹਦਾ ਕਾਜਾ ਕੀਤਾ ਕਾਜਾ ਇਸ ਤਰ੍ਹਾਂ ਵੀ ਕੀਤਾ ਜਾਂਦਾ ਸੀ ਮੂੰਹ ਬੰਨ੍ਹ ਕੇ ਤੇ ਉਹਦੇ ਜਿਹੜੀ ਹੁੰਦੀ ਸੀ ਨਾ ਆਪਣੀ ਜੀ ਕਾਠੀ ਉਹਨੂੰ ਪਿਛਾਂ ਕਰਿਆਲੇ ਨੂੰ ਖਿੱਚ ਕੇ ਰੱਸੀਆਂ ਪਿਛਾਂ ਘੁੱਟ ਕੇ ਨਾ ਬੰਨ੍ਹੇ ਮੂੰਹ ਉੱਚਾ ਮਹਾਰਾਜ ਕਹਿੰਦੇ ਆ ਮਸਾਲਾ ਘੋੜਾ ਨਹੀਂ ਲੈਂਦਾ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਮੈਂ ਬਿਮਾਰ ਖਾਂ ਪਰ ਸਾਨੂੰ ਪਤਾ ਹੈ ਉਨੀ ਦੇਰ ਤੱਕ ਤੁਸੀਂ ਮੂੰਹ ਚੋਂ ਹੱਥ ਨਹੀਂ ਕੱਢਦੇ ਉਹਦਾ ਮੂੰਹ ਥੱਲੇ ਨਹੀਂ ਕਰਦੇ ਜਿੰਨੀ ਦੇਰ ਤੱਕ ਮਸਾਲਾ ਨਾ ਜਾਏ ਆਖਰ ਘੋੜਾ ਥੱਕ ਕੇ ਮਸਾਲਾ ਲੈ ਲੈਂਦਾ ਹੈ ਕਹਿ ਲੱਗੇ ਮਨ ਤਾਂ ਘੋੜੇ ਤੋਂ ਵੱਧ ਚੰਚਲੇ ਉਨੀ ਦੇਰ ਤੱਕ ਬਾਣੀ ਨਾ ਛੱਡਿਓ ਜਿੰਨੀ ਦੇਰ ਤੱਕ ਬੰਦਾ ਬਣ ਕੇ ਟਿਕ ਨਾ ਜਾਏ ਆਪਾਂ ਨਹੀਂ ਥਕੜਾ ਘੋੜੇ ਨੂੰ ਤਕਾਂਦਾ ਹੈ ਮੈਂ ਬੇਨਤੀ ਕਰਾਂਗਾ ਕਿ ਭੁੱਲਾ ਕੀ ਹੈ ਭੁੱਲਣਾ ਉਦੋਂ ਸ਼ੁਰੂ ਹੁੰਦਾ ਜਦੋਂ ਦੂਜਾ ਕੋਈ ਆ ਜਾਂਦਾ ਹੈ ਏ ਏ ਫੈਮਿਲੀ ਚ ਹੈ ਸੱਚ ਇਹ ਵੇ ਜਦੋਂ ਬੱਚੇ ਦਾ ਲਗਾ ਮਾਪਿਆਂ ਨਾਲ ਘਟਦਾ ਹੈ ਯਾਦ ਰੱਖਿਓ ਉਹਦੀ ਥਾਂ ਕੋਈ ਹੋਰ ਆ ਚੁੱਕਾ ਹੈ ਸੰਸਾਰ ਜਿਸ ਤਰ੍ਹਾਂ ਹੈ ਮਿੱਤਰ ਨਾਲੋਂ ਮਿੱਤਰ ਨਾਤਾ ਤੋੜਦਾ ਕੋਈ ਹੋਰ ਹੁੰਦਾ ਹੈ ਭੂਲਾ ਦਾ ਲਬਜ਼ੀ ਅਰਥ ਮੈਂ ਬੇਨਤੀ ਕਰਾਂਗਾ ਕਿ ਜਦੋਂ ਸੁਰਤ ਵਿੱਚੋਂ ਉਹ ਭੁੱਲ ਜਾਏ ਜਿਹਨੂੰ ਜ਼ਬਾਨ ਨਾਲ ਬੋਲਦੇ ਪਏ ਇਹ ਪਹਿਲਾ ਸਟੈਪ ਹੈ ਅੰਦਰ ਦੀ ਖੁਬਾਰੀ ਦਾ ਭੁੱਲਣਾ ਹੁਣ ਉਸ ਤੋਂ ਬਾਅਦ ਕੀ ਹੁੰਦਾ ਜੀ ਗੁਰੂ ਸਾਹਿਬ ਨੇ ਦੂਜਾ ਸ਼ਬਦ ਵਰਤਿਆ ਮਤ ਦੇਖ ਭੂਲਾ ਹੁਣ ਕੱਲ ਲੇਖਾਂਗੇ ਤੂੰ ਘਰ ਚੰਗਾ ਦੇ ਦਿੱਤਾ ਇਹ ਇਹ ਤੋ ਕਿ ਚਾਰੇ ਪਦਿਆਂ ਚ ਆਉਣੀ ਹੈ ਤਾਂ ਮੈਂ ਇਸ ਲਈ ਵਿਸ਼ੇਸ਼ ਬੇਨਤੀ ਕਰਨ ਲੱਗਾ ਕਿ ਭੂਲਾ ਦਾ ਅਰਥ ਇਹ ਜਦੋਂ ਕੋਈ ਦੂਜਾ ਆ ਗਿਆ ਉਹ ਭੁੱਲ ਗਿਆ ਤੇ ਮਹਾਰਾਜ ਕਹਿੰਦੇ ਆ ਫਿਰ ਜਦੋਂ ਭੁੱਲਣਾ ਸ਼ੁਰੂ ਹੋਇਆ ਜਿਹੜੀ ਨਾਮ ਦੀ ਅੰਦਰ ਚੱਲਦੀ ਪਈ ਸੀ ਬਖਸ਼ਿਸ਼ ਜਾਂ ਰੋ ਪੋਇਆ ਕੀ ਉਹ ਦੇ ਵਿੱਚੋਂ ਇੱਕਦਮ ਵਸਿਮਰਨ ਹੋਣਾ ਸ਼ੁਰੂ ਹੋ ਗਿਆ ਵਸਿਮਰਨ ਦਾ ਇੱਕ ਸਿਮਰਨ ਹੈ ਇੱਕ ਵੀ ਸਿਮਰਨ ਸਿਮਰਨ ਦਾ ਅਰਥੇ ਯਾਦ ਵਸਿਮਰਨ ਦਾ ਅਰਥੇ ਸਿਮਰਨ ਦਾ ਚਲਾ ਜਾਣਾ ਭੁੱਲਣਾ ਸ਼ੁਰੂ ਹੋਇਆ ਅੰਦਰ ਵਸਿਮਰਨ ਆ ਗਿਆ ਉਹ ਵਿਸਰ ਗਿਆ ਤੇ ਜਦੋਂ ਫਿਰ ਕਈ ਸਾਲਾਂ ਬਾਅਦ ਹੋਸ਼ ਆਈ ਵੀ ਮੈਂ ਤਾਂ ਸਭ ਕੁਝ ਗਵਾ ਬੈਠਾ ਹੁਣ ਯਤਨ ਕਰਦਾ ਪਏ ਚਿੱਤ ਵਿੱਚ ਦੁਬਾਰਾ ਨਾਮ ਵੜਦਾ ਹੀ ਨਹੀਂ ਪਿਆ ਹੇ ਸਤਿਗੁਰੂ ਤੁਸੀਂ ਕਿੰਨੇ ਸੋਹਣੇ ਤਿੰਨ ਸ਼ਬਦ ਵਰਤੇ ਭੂਲਾ ਵਿਸਰਾਏ ਚਿਤਨਾ ਬਹਿ ਨਾਉ ਸਭ ਤੋਂ ਪਹਿਲਾਂ ਭੁੱਲ ਗਿਆ ਅੰਦਰ ਕਿਸੇ ਦੂਜੇ ਵੱਲ ਦੇਖ ਕੇ ਜਦੋਂ ਭੁੱਲਿਆ ਉਦੋਂ ਫਿਰ ਹਿਸਤਾ ਹਿਸਤਾ ਉਸ ਨੇ ਆਪਣੀ ਥਾਂ ਸਿਮਰਨ ਵਾਲੀ ਥਾਂ ਲੈ ਲਈ ਪਰਮਾਤਮਾ ਦਾ ਸਿਮਰਨ ਹੋ ਗਿਆ ਤੇ ਪਿਆਰਿਓ ਚਿੱਤ ਵਿੱਚੋਂ ਨਿਕਲ ਗਿਆ ਤੁਰ ਅੰਦਰ ਜਿਹੜਾ ਚੱਲਦਾ ਸੀ ਉਹ ਵੀ ਨਾ ਰਿਆ ਮਹਾਰਾਜ ਕਹਿੰਦੇ ਨੇ ਪਰਮਾਤਮਾ ਤਰਸ ਕਰੀ ਤੂੰ ਘਰ ਦੇ ਤੂੰ ਪਰਵਾਰ ਦੇ ਤੂੰ ਸਮਾਧੀ ਦੇ ਤੂੰ ਰਾਜ ਭਾਗ ਤਖ ਦੇ ਪਰ ਆ ਤਿੰਨ ਭਾਣੇ ਨਾ ਮੇਰੇ ਨਾਲ ਵਾਪਰ ਜਾਣ ਕੇ ਤੇ ਇਹਨਾਂ ਨੂੰ ਦੇਖ ਕੇ ਮੈਂ ਭੁੱਲ ਨਾ ਜਾਵਾਂ ਮੈਂ ਵਿਸਰਨਾ ਨਾ ਜਾਵਾਂ ਕਿਤੇ ਮੇਰੇ ਚਿੱਤ ਵਿੱਚ ਦੁਬਾਰਾ ਕਿਤੇ ਤੇਰਾ ਨਾਮ ਨਾ ਆਵੇ ਮੈਨੂੰ ਇਹ ਖਤਰਾ ਲੱਗ ਰਿਹਾ ਕਿ ਨਾਮ ਨਾ ਭੁੱਲ ਜਾਏ ਫਿਰ ਅਰਜ ਕਾ ਜੀ ਸਭ ਤੋਂ ਪਹਿਲਾਂ ਭੁੱਲਦਾ ਤੇ ਭੁੱਲਣ ਦੀ ਧੀਰ ਹੁੰਦੀ ਏ ਮੈਂ ਇੱਕ ਦਿਨ ਅਰਜ਼ ਕੀਤੀ ਸੀ ਇਹ ਤਾਂ ਇਹ ਵੇਜੀ ਮਹਨ ਇਹ ਸੱਚੀ ਮੁੱਚੀ ਐ ਸ਼ਾਲਾ ਮਾਰਦਾ ਬੈਠਾ ਭਜਨ ਦੀ ਕਰਦਾ ਹੈ ਇਹ ਜਿਵੇਂ ਨਿਆਣਾ ਨਹੀਂ ਨਾ ਟਿੱਕੇ ਬੈਂਦਾ ਇਹ ਵੀ ਕੋਈ ਨਹੀਂ ਟਿੱਕੇ ਬੈਂਦਾ ਭੱਜਦਾ ਪਰ ਮੇਰੀ ਬੇਨਤੀ ਹੈ ਜਿਹਦੇ ਚਿੱਤ ਚੋਂ ਨਾ ਨਿਕਲੇ ਯਾਦ ਰੱਖਿਓ ਉਹਦੇ ਸਾਰੀਆਂ ਬਖਸ਼ਾਂ ਵਰਤੀਆਂ ਚਿੱਤ ਕੀ ਚੀਜ਼ ਹੈ ਇਹ ਸਾਰੇ ਵਿਸ਼ੇ ਮੈਂ ਇੱਕ ਵਾਰ ਕਿਹਾ ਸੀ ਜੀ ਦਿਲ ਕਰਦਾ ਹੈ ਕਿ ਜ਼ਰੂਰ ਸੰਗਤ ਨਾਲ ਜਿੰਨੀ ਕੋਈ ਸਮਝੇ ਸਾਂਝੇ ਕਰਨ ਨੂੰ ਪਰ ਕਈ ਵਾਰੀ ਕਹਿੰਦੇ ਆ ਕੀ ਫੋਕੀਆਂ ਜੀਆਂ ਗੱਲਾਂ ਕਰ ਦਿੱਤੀਆਂ ਚਿੱਤ ਕੀ ਹੈ ਚਿੱਤ ਦਾ ਥੋੜਾ ਜਿਹਾ ਰਿਸ਼ਤਾ ਮਨ ਨਾਲ ਹੈ ਚਲੋ ਇਹਨੂੰ ਇਹ ਕਈ ਵਿਦਵਾਨ ਕੋਲ ਸਬਕੌਂਸ਼ੀਅਸ ਮਾਈਂਡ ਨੂੰ ਐ ਵੈਗਰੂ ਦੀ ਕੌਂਸ਼ੀਅਸ ਸਬਕੌਂਸ਼ੀਅਸ ਅਨਕੌਂਸ਼ੀਅਸ ਸੁਪਰਕੌਂਸ਼ੀਅਸ ਇਸ ਤਰੀ ਇਹ ਸੀਗਮਨੋਪਰਾਇਡ ਕਹਿੰਦਾ ਨਾ ਪਰ ਅਸੀਂ ਸਿੱਧੇ ਜੇ ਪੰਜਾਬੀ ਸ਼ਬਦ ਵਰਤਨੀਆ ਸਚੇਤ ਮਨ ਅਚੇਤ ਮਨ ਅਵਚੇਤ ਮਨ ਇਹ ਸ਼ਬਦ ਵਰਤਨੇ ਭਾਈ ਸਾਹਿਬ ਗੁਰੂ ਵੀਰ ਸਿੰਘ ਉਹਨਾਂ ਨੇ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਚੋਂ ਦਾ ਤਲ ਹੀਲ ਖਿਰਦੇ ਦਾ ਤਲ ਜਿੱਥੇ ਚਿੱਤ ਵਿੱਚ ਨਾਮ ਚਲਾ ਜਾਏ ਨਾ ਜੀ ਮੈਂ ਮਨ ਦੀ ਗੱਲ ਛੱਡੂ ਜਿਹੜਾ ਬਿਲਕੁਲ ਚਿੱਤ ਵੀ ਚਲਾ ਜਾਏ ਸਬ ਕੌਂਸ਼ੀਅਸ ਮਾਈਂਡ ਨੂੰ ਇਹੀ ਕਹਿੰਦੇ ਨੇ ਨਾ ਕਿ ਇਹ ਮਨ ਜਿਹੜਾ ਹੈ ਸਾਰਾ ਦਿਨ ਦੇਖਦਾ ਤੇ ਇਹ ਵੀ ਇੱਕ ਰੱਬ ਦੀ ਦਾਤ ਹੈ ਭੁੱਲਣ ਦੀ ਯਾਦ ਰੱਖਿਓ ਨਾਮ ਭੁੱਲਣਾ ਨਹੀਂ ਜੇ ਬੰਦੇ ਨੂੰ ਨਾਂ ਭੁੱਲਦਾ ਹੋਵੇ ਤੇ ਬੰਦਾ ਕਮਲਾ ਹੋ ਜਾਏ ਪਿਛਲੀਆਂ ਬੀਤੀਆਂ ਘਟਨਾਵਾਂ ਜਦੋਂ ਕੌੜੇ ਤਜਰਬੇ ਮੌਤ ਘਰ ਦਾ ਦੁਖਾਂਤ ਘਰ ਦਾ અપਮਾਨ ਜੇ ਹਰ ਵਤ ਚਿੰਤਨ ਚ ਰਹੇ ਬੰਦਾ ਸੱਚੀ ਮੁੱਚੀ ਸ਼ਦਾਈ ਹੋ ਜਾਏ ਰੱਬ ਦਾ ਸ਼ੁਕਰ ਕਰੋ ਨਹੀਂ ਭੁੱਲਣ ਦੀ ਤਾਕਤ ਦਿੱਤੀ ਏ ਤੁਸੀਂ ਇੱਕ ਦਿਨ ਤੋਂ ਵੱਧ ਗੱਲਾਂ ਚੇਤੇ ਨਹੀਂ ਰੱਖ ਸਕਦੇ ਉੰਜ ਵੈਸੇ ਇਹਨੂੰ ਧਿਆਨ ਨਾਲ ਸੁਣਿਓ ਜੇ ਚੇਤਾ ਪਿਛਾਂ ਨੂੰ ਜਿ ਲੈ ਜਾਣ ਲੱਗਿਏ ਨਾ ਇੱਕ ਇੱਕ ਦਿਨ ਚੇਤੇ ਕਰੋ ਤੇ ਕਈ ਵਾਰੀ ਬੰਦਾ ਆਪਣੇ ਪਾਪਾਂ ਨੂੰ ਚੇਤੇ ਕਰ ਕਰਕੇ ਸ਼ਦਾਈ ਹੋ ਜਾਂਦਾ ਹੈ ਕਿਉਂਕਿ ਚਿੱਤੇ ਵਿੱਚ ਮੰਦਾਪਣ ਵੀ ਆਉਣਾ ਹੈ ਇੱਥੋਂ ਤੱਕ ਆ ਜਾਂਦਾ ਵੀ ਜਿਹੜੇ ਬੰਦੇ ਮੈਡੀਟੇਸ਼ਨ 'ਚ ਪਿਛਾ ਨੂੰ ਜਾਂਦੇ ਆ ਕਈ ਵਾਰੀ ਉਹਨਾਂ ਨੂੰ ਮਾਂ ਦੇ ਉਦਰ ਚੋਂ ਦੁਬਾਰਾ ਫਿਰ ਨਿਕਲਣਾ ਪੈਂਦਾ ਹੈ ਕਿਉਂਕਿ ਬੈਕ ਜਾ ਰਹੇ ਨਾ ਉਹ ਕਮਲੇ ਹੋ ਜਾਣਗੇ ਉਸ ਪਾਸੇ ਕਦੀ ਨਹੀਂ ਕੋਈ ਤੁਰਦਾ ਇਸੇ ਕਰਕੇ ਗੁਰੂ ਕਹਿੰਦਾ ਤੂੰ ਅਗਾਹ ਕੁ ਤਰਾੰਗ ਤੈਨੂੰ ਜਨਮ ਮਿਲਿਆ ਹੁਣ ਅਗਾਹ ਨੂੰ ਚੱਲ ਜਿਹੜਾ ਸਬ ਕੌਂਸ਼ੀਅਸ ਮਾਈਂਡ ਕਹੇ ਅਚੇਤ ਮਨ ਕਹੇ ਇਹਦੇ 'ਚ ਬਹੁਤ ਕੁਝ ਭਰਿਆ ਪਿਆ ਹੈ ਆ ਸਟੋਰ ਭਰਿਆ ਪਿਆ ਜੀ ਤੇ ਮੈਂ ਇੱਕ ਦਿਨ ਕਿਹਾ ਸੀ ਇੱਥੇ 2 ਸਾਲ ਪਹਿਲਾਂ ਕਥਾ ਕਰਦਿਆਂ ਕਿਹਾ ਸੀ ਕਿ ਗੁਰਮਖੋ ਕਈ ਵਾਰੀ ਕੀ ਹੁੰਦਾ ਹੈ ਅਸੀਂ ਕਿਸੇ ਬੰਦੇ ਦਾ ਨਾਂ ਚੇਤੇ ਕਰਨੇ ਤੇ ਕੰਨ ਮਲਣ ਲੱਗ ਪੈਂਦਾ ਬੰਦਾ ਜਾਂ ਹੱਥ ਮਾਰਦਾ ਉਹ ਮੇਰੇ ਮੂੰਹ ਚ ਘੁੰਮਦਾ ਪਿਆ ਆ ਨਹੀਂ ਚੇਤੇ ਨਹੀਂ ਆ ਰਿਹਾ ਕਹਿੰਦਾ ਚਲੋ ਛੱਡੋ ਆਪੇ ਚੇਤੇ ਆ ਜਾਏਗਾ ਯਾਦ ਰੱਖਿਓ ਕੌਂਸ਼ੀਅਸ ਜੇ ਨਹੀਂ ਖੈਗਾ ਉਹਨੇ ਸਬ ਕੌਂਸ਼ੀਅਸ ਨੂੰ ਫਾਈਲ ਭੇਜ ਦਿੱਤੀ ਵੀ ਆਹ ਬੰਦਾ ਸੀ ਮੈਂ ਤੇਰੇ ਸਟੋਰ ਚ ਰੱਖਿਆ ਤੇ 10 ਅਗਮਿੰਟਾਂ ਬਾਅਦ ਕਹਿੰਦੇ ਉਹ ਮੈਨੂੰ ਚੇਤੇ ਆ ਗਿਆ ਉਹਦਾ ਨਾਮ ਇਹ ਸੀ ਐਵੇਂ ਨਹੀਂ ਚੇਤੇ ਆ ਗਿਆ ਸਬ ਕੌਂਸ਼ੀਅਸ ਮਾਈਂਡ ਵਿੱਚ ਪਿਆ ਹੋਇਆ ਸੀ ਉਹਨੇ ਦੱਸ ਦਿੱਤਾ ਹੁਣ ਜੋ ਕੁਝ ਆਪਾਂ ਗੁਰਬਾਣੀ ਦਾ ਇਸ ਕੌਂਸ਼ੀਅਸ ਵਿੱਚ ਕੌਂਸ਼ੀਅਸ ਮਾਈਂਡ ਜੋ ਸੁਣਿਆ ਇਹ ਸਭ ਕੌਂਸ਼ੀਅਸ ਜਾਏਗਾ ਪਰ ਯਾਦ ਰੱਖਿਓ ਚੇਤੇ ਵਿੱਚ ਗਿਆ ਹੋਇਆ ਨਾਮ ਉਹ ਇੰਨੀ ਬਖਸ਼ਿਸ਼ ਕਰਦਾ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਚੇਤਾ ਟਾਲ ਕੇ ਰੱਖ ਦਿੰਦਾ ਚਿੱਤ ਜੇ ਨਾਮ ਚਲਾ ਦੇ ਚੇਤਨਾ ਆਵੇਂ ਨਾ ਮarre ਤੀਜਾ ਸ਼ਬਦ ਵਰਤੇ ਹੈ ਕਹਿਣ ਲੱਗੇ ਭੁੱਲ ਐ ਵਿਸਰੈ ਫਿਰ ਵੀ ਗੱਲ ਬਣ ਜਾਏ ਜੇ ਚਿੱਤ ਵਿੱਚੋਂ ਨਿਕਲ ਗਿਆ ਫਿਰ ਕਾਣੀ ਗਈ ਫਿਰ ਨਹੀਂ ਅਜਾਮਲ ਦੇ ਚਿੱਤ ਚੋਂ ਨਹੀਂ ਸੀ ਨਿਕਲਿਆ ਯਾਦ ਰੱਖਿਓ ਹੋਰ ਤਰ੍ਹਾਂ ਦਾ ਲੱਗੇਗਾ ਅਸੀਂ ਸਾਰੇ ਪੜ੍ਹਨੇ ਆ ਜੀ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਦੁਆਰੇ ਜਾ ਕੇ ਨਾਮ ਪੁੱਤਰ ਦਾ ਰੱਖਿਆ ਅਜਾਮਲ ਨੇ ਗੁਰੂ ਨੇ ਕਿਹਾ ਨਾਰਾਇਣ ਰੱਖ ਹੁਣ ਇਹ ਇਹ ਜੀ ਵੇਖੋ ਨਾਮ ਦੀ ਸ਼ਕਤੀ ਨੂੰ ਸਮਝੋ ਐਵੇਂ ਖੰਡਨ ਨਾ ਕਰੀਏ ਪੁੱਤਰ ਖੇਤ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਪੁੱਤਰ ਨੂੰ ਆਵਾਜ਼ਾਂ ਮਾਰਦਾ ਅਖੀਰਲੀ ਸੰਤਾਨ ਨਾਰਾਇਣ ਹੈ ਉਹ ਨਾਰਾਇਣ ਨਰੇਣ ਆਵਾਜ਼ਾਂ ਮਾਰ ਰਿਹਾ ਕਿਉਂ ਕਿਉਂਕਿ ਗੁਰੂ ਨੂੰ ਪਤਾ ਸੀ ਕਿ ਜਿਸ ਸ਼ਬਦ ਦਾ ਮੈਂ ਅਭਿਆਸ ਕਰਾਇਆ ਉਹ ਨਾਰਾਇਣ ਹੈ ਇਹਦੇ ਚਿੱਤ ਵਿੱਚ ਪਿਆ ਹੈ ਪਰ ਉੱਤੇ ਭੁੱਲ ਗਿਆ ਹੈ ਉੱਤੇ ਵਿਸਰ ਗਿਆ ਹੈ ਇਹਨੂੰ ਵਾਸ਼ਨਾ ਨੇ ਢੱਕਿਆ ਹੈ ਉਹਨਾਂ ਕਹਿੰ ਇੱਕ ਕੰਮ ਕਰ ਮਰਨ ਵੇਲੇ ਸੁਰਤ ਇੱਕੋ ਦਮ ਜੇ ਟਿਕੇਗੀ ਨਾਰਾਇਣ ਆਵਾਜ਼ ਮਾਰੀ ਉਹ ਪੁੱਤਰ ਨੂੰ ਆਵਾਜ਼ ਮਾਰਦਾ ਨਾਰਾਇਣ ਨਾਰਾਇਣ ਮੈਨੂੰ ਬਚਾ ਪੁੱਤਰ ਨਾਰਾਇਣ ਇੱਕ ਪਾਸੇ ਰਹਿ ਗਿਆ ਚਿੱਤ ਵਾਲਾ ਨਾਰਾਇਣ ਬਾਹਰ ਆ ਗਿਆ ਉਹ ਸ਼ਬਦ ਸੀ ਜੀ ਮਹਾਰਾਜ ਕਹਿੰਦੇ ਚਿੱਤ ਚੋਂ ਨਾ ਵਿਸਰੇ ਇਹ ਤਿੰਨ ਸਟੈਪ ਨੇ ਪਹਿਲਾ ਭੁੱਲਦਾ ਫਿਰ ਵਸਮਰਨ ਹੁੰਦਾ ਹੈ ਫਿਰ ਚਿੱਤ ਵਿੱਚੋਂ ਨਿਕਲ ਜਾਂਦਾ ਹੈ ਫਿਰ ਬੰਦੇ ਦੀ ਪੂਰੀ ਬਾਡੀ ਤੇ ਵਾਸ਼ਨਾ ਜਿਵੇਂ ਕੈਂਸਰ ਦੇ ਸੈੱਲ ਕਬਜ਼ੇ ਹੋ ਜਾਂਦੇ ਨੇ ਨਾ ਸੱਚੀ ਮੁੱਚੀ ਪੂਰੀ ਬਾਡੀ ਨੂੰ ਮਨ ਨੂੰ ਚਿੱਤ ਨੂੰ ਵਾਸ਼ਨਾ ਫਿਰ ਘੇਰ ਲੈਂਦੀ ਹੈ ਪਰ ਜਿਹਨੂੰ ਚੇਤੇ ਆ ਜਾ ਚਿੱਤ ਚੋਂ ਨਿਕਲੇ ਗੁਰਮਖੋ ਕਈ ਵਾਰੀ ਗੁਰਦੁਆਰੇ ਦੀ ਗੈਰ ਹਾਜ਼ਰੀ ਹੋ ਜਾਂਦੀ ਹੈ ਪਰ ਤੁਸੀਂ ਕੰਮ ਤੇ ਬੈਠੇ ਜਦੋਂ ਗੁਰਦੁਆਰਾ ਚੇਤੇ ਕਰਦੇ ਹੋ ਹਾਜ਼ਰੀ ਉਦੋਂ ਵੀ ਲੱਗ ਜਾਂਦੀ ਹੈ ਚਿੱਤ 'ਚ ਤਾਕਤ ਹੈ ਜੀ ਪਰ ਇਹ ਇਹ ਤਜਰਬਾ ਨਹੀਂ ਰੋਜ਼ ਕਰਨਾ ਮੇਰੀ ਬੇਨਤੀ ਹੈ ਇਹ ਹਾਂ ਹੋ ਜਾਂਦਾ ਗੁਰੂ ਸਾਹਿਬ ਦੇ ਵੇਲੇ ਹੋਇਆ ਆਨੰਦਪੁਰ ਸਾਹਿਬ ਹੋਇਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਨਾਲ ਦੇ ਪਿੰਡ 'ਚ ਸਾੰਗ ਸੀ ਜੀ ਤਮਾਸ਼ਾ ਕਹਿੰਦੇ ਨੇ ਨਾਟਕ ਕਹਿੰਦੇ ਨੇ ਪਰ ਉਦੋਂ ਆਹ ਸੰਗ ਨਹੀਂ ਸਨ ਅਜੇ ਵੀ ਤੁਸੀਂ ਦੇਖਿਓ ਹਰੀਸ਼ ਚੰਦਰ ਦੇ ਪ੍ਰਹਲਾਦ ਦੇ ਤਰੂ ਦੇ ਜਿਵੇਂ ਪਾਤਰ ਬਣ ਕੇ ਕਰਦੇ ਸਨ ਜੀ ਜਿਵੇਂ ਰਾਸ ਪਾਉਂਦੇ ਸਨ ਤੇ ਵੇਲਾ ਸੀ ਅਮਨ ਅਮਾਨ ਦਾ ਸਿੱਖ ਅਨੰਦਗੜ੍ਹ ਦੇ ਕਿਲੇ ਅੱਗੇ ਖਲੋਤੇ ਅੱਦੇ ਕਹਿੰਦੇ ਚਲੋ ਦਰਵਾਜ਼ਾ ਤਾਂ ਅਮਰਤ ਵੇਲੇ ਖੁਣ ਮੈਂ ਚਲੋ ਦੇਖ ਕੇ ਆਈਏ ਤਮਾਸ਼ਾ ਅੱਦੇ ਕਹਿੰਦੇ ਮਹਾਰਾਜ ਉੱਠ ਪਏ ਫੇਰ ਇੱਥੇ ਜਿਹੜੇ ਅੱਦੇ ਚੱਲ ਪਏ ਅੱਦੇ ਖਲੋਤੇ ਰੇ ਸ਼ਰਧਾਲੂ ਸਿੱਖ ਵੀ ਅਸੀਂ ਮਹਾਰਾਜ ਦੀ ਸੇਵਾ ਅੱਜ ਖਲੋਤੇ ਆ ਸੁਰੇ ਮਹਾਰਾਜ ਦਾ ਦਰਬਾਰ ਸਜਿਆ ਤੇ ਕਿਹਨੇ ਪਹਿਰੇਦਾਰ ਸੱਦੋ ਜਦੋਂ ਸੱਦ ਲੈ ਜਿਹੜੇ ਗੈਰ ਹਾਜ਼ਰ ਸਨ ਉਹਨਾਂ ਦੀ ਮਨਚ ਆ ਗਿਆ ਸ਼ਮਤ ਆ ਗਈ ਸ਼ਮਤ ਸ਼ਬਦ ਬੜਾ ਪੁਰਾਣਾ ਹੈ ਜੀ ਮੁਸੀਬਤ ਆ ਗਈ ਹੁਣ ਕੀ ਬਣੇਗਾ ਤੇ ਜਿਹੜੇ ਹਾਜ਼ਰ ਸਨ ਉਹ ਕੋਸ਼ਿਸ਼ ਨਹੀਂ ਅਜ ਸਾਹਮਣੂ ਸਰੂਪੇ ਮਿਲਣਗੇ ਸਿੱਧੇ ਗਲੋਤੇ ਸ ਮਹਾਰਾਜ ਕਹਿੰਦੇ ਜਿਹੜੇ ਗੈਰ ਹਾਜ਼ਰ ਸਨ ਪਹਿਲਾਂ ਉਹ ਆਓ ਉਹ ਕੰਬ ਦੇ ਕੋਲ ਹੈ ਮਹਾਰਾਜ ਕਹਿੰਦਾ ਸ਼ਾਬਾਸ਼ ਤੇ ਜਿਹੜੇ ਹਾਜ਼ਰ ਸਨ ਉਹ ਕਹਿੰਦੇ ਇਹ ਕੀ ਗੱਲ ਹੋ ਗਈ ਕਿਤੇ ਭੁਲੇਖਾ ਤੇ ਉਹਨਾਂ ਨੇ ਅਗੇ ਹਾਜ਼ਰ ਅਸੀਂ ਸਾਂ ਮਹਾਰਾਜ ਅਸ ਕੇ ਕਹਿੰਦੇ ਫੁਰਨੇ ਮਤ ਬਣਾਓ ਅਜ ਰਾਤ ਹਾਜ਼ਰ ਗੈਰ ਹਾਜ਼ਰ ਸੀ ਗੈਰ ਹਾਜ਼ਰ ਹਾਜ਼ਰ ਸੀ ਸਤਿਗੁਰੂ ਸਮਝੇ ਨਹੀਂ ਹਜ਼ੂਰ ਕਹਿੰਦਿਆ ਤੁਸੀਂ ਕਿਲੇ ਅੱਗੇ ਖਲੋਤੇ ਪਰ ਆਪਣੇ ਚਿੱਤ ਨੂੰ ਪੁੱਛੋ ਤਲਹੀਅਲ ਨੂੰ ਪੁੱਛੋ ਤੁਸੀਂ ਬਾਡੀ ਕਰਕੇ ਕਿਲੇ ਅੱਗੇ ਖਲੋਤੇ ਸੀ ਪਰ ਚਿੱਤ ਕਰਕੇ ਕਹਿੰਦੀ ਸੀ ਤਮਾਸ਼ਾ ਕਿੱਦਾਂ ਸੋਹਣਾ ਚੱਲਦਾ ਹੋਣਾ ਇਹ ਵਿਚਾਰੇ ਅੱਖਾਂ ਨਾਲ ਤਮਾਸ਼ਾ ਵੇਂਦੇ ਸਨ ਇਹਨੂੰ ਪੁੱਛੋ ਕੀ ਦੇਖਿਆ ਕਹਿੰਦੇ ਮਹਾਰਾਜ ਪੁਚੇਤਾ ਹੀ ਕੋਈ ਨਹੀਂ ਰਿਹਾ ਤਾ ਧਿਆਨ ਹੀ ਤੁਹਾਡੇ ਬਿਸਤਰੇ 'ਵਾਲ ਸੀ ਮਹਾਰਾਜ ਉੱਠਵੈਦ ਬਣੇਗਾ ਕੀ ਮਹਾਰਾਜ ਕਹਿੰਦੇ ਹੁਣ ਦੇਖੋ ਕਿਹਦੀ ਹਾਜ਼ਰੀ ਲੱਗੀ ਹਾਜ਼ਰ ਗੈਰ ਹਾਜ਼ਰ ਹੋ ਗਏ ਗੁਰਮਖੋ ਕਈ ਐਸੇ ਗੁਰਮਖ ਪਿਆਰੇ ਆ ਜਿਹੜੇ ਟੈਕਸੀਆਂ ਗੱਡੀਆਂ ਟਰੱਕ ਚਲਾਉਂਦੇ ਵੀ ਗੁਰਦੁਆਰੇ ਦੀ ਖਾਤਰੀ ਭਰਦੇ ਆ ਮੈਂ ਆਪਣੀ ਗੱਲ ਕਰਾਂਗਾ ਸਾਡੇ ਵਰਗੇ ਸਤੇ ਤੇ ਬੈਠੇ ਵੀ ਬਾਜ਼ਾਰ ਬਣਾਈ ਬੈਠੇ ਚਿੱਤ ਵਿੱਚ ਨਾਮ ਨਾ ਵਿਸਰੇ ਚਿੱਤ ਵੀ ਜਾਣਦਾ ਜੇ ਭੁੱਲੇ ਨਾ ਜੇ ਵਿਸਰੇ ਨਾ ਫਿਰ ਬੇਨਤੀ ਸੁਣੀ ਜਦੋਂ ਚਿੱਤ ਵੀ ਚਲਾ ਜਾਏਗਾ ਉਦੋਂ ਚਿੱਤ ਵਿੱਚ ਗਿਆ ਹੋਇਆ ਨਾਮ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਆਸਾਨ ਬਣਾ ਦੇਗਾ ਪਰ ਵਿਸਰਜਾ ਫਿਰ ਨਹੀਂ ਇੱਕ ਬਚਨ ਹੈ ਜਿਸ ਤੂੰ ਆਵੇਂ ਚਿੱਤ ਤਿਸ ਨੂੰ ਸਦਾ ਸੁਖ ਚਿੱਤਨਾ ਆਵੇ ਨਾਮ ਵੈ ਗੁਰੂ ਪਹਿਲਾਂ ਭੁੱਲਾਂਗਾ ਫਿਰ ਵਿਸਰਾਂਗਾ ਫਿਰ ਚਿੱਤ ਚੋਂ ਨਿਕਲ ਜਾਣਾ ਜਿਸ ਤੂੰ ਆਵੇਂ ਚਿੱਤ ਤਿਸ ਨੂੰ ਸਦਾ ਸੁਖ ਜਿਸ ਤੂੰ ਆਵੇਂ ਚਿੱਤ ਤਿਸ ਜਮ ਨਹੀਂ ਦੁੱਖ ਜਿਸ ਤੂੰ ਆਵੇਂ ਚਿੱਤ ਤਿਸ ਕੇ ਕਾੜਿਆ ਉਹਨੂੰ ਕਾਦਾ ਝੋਰਾ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ ਜਿਸ ਤੂੰ ਆਵੇਂ ਚਿੱਤ ਸੋ ਪਰਵਾਨ ਜਨ ਜਿਸ ਤੂੰ ਆਵੇਂ ਚਿੱਤ ਬੋਸਦਾ ਇਸ ਧਨ ਜਿਸ ਤੂੰ ਆਵੇਂ ਚਿੱਤ ਸੋ ਵੱਡ ਪਰਵਾਰਿਆ ਜਿਸ ਤੂੰ ਆਵੇਂ ਚਿੱਤ ਤਿੰਨ ਕੋਲ ਉਧਾਰਿਆ ਇੱਕ ਸ਼ਬਦ ਅਸੀਂ ਪੜ ਲਈਏ ਹੋਰ ਚਿੱਤ 'ਚ ਸਾਰੀ ਕਹਾਣੀ ਹੈ ਮੈਂ ਤਾਂ ਅੱਜ ਇਹ ਲੈ ਲਿਆ ਜੀ ਕਿਉਂਕਿ ਚਾਰ ਪਦੇ ਚੱਲਨੇ ਆ ਮੈਂ ਕੱਲ ਨੂੰ ਵੀ ਮੋਤੀ ਤਾਂ ਮੰਦਰ ਉਸਰੇ ਅਸੀਂ ਕਰਾਂਗੇ ਜੀ ਪਦਿਆਂ ਦੇ ਅਰਥ ਸਾਰੀ ਗੱਲ ਸਿਰਫ ਇਹ ਸਮਝਣ ਵਾਲੀ ਏ ਘਰ ਵੇਖ ਕੇ ਕਿਤੇ ਪਹਿਲਾਂ ਭੁੱਲ ਨਾ ਜਾਈਂ ਵਿਸਰ ਨਾ ਜਾਈਂ ਚਿੱਤ ਵਿੱਚੋਂ ਨਾ ਨਿਕਲ ਜਾਈਂ ਪਰ ਜਿਸ ਚਿੱਤ ਵਿੱਚ ਆ ਜਾਏ ਉਹਨੂੰ ਮਹਾਰਾਜ ਕਹਿੰਦੇ ਆ ਚਾਰ ਚਫੇਰੇ ਦੁਸ਼ਮਨਾ ਨਿਕਹਿ ਰਿਆ ਫਿਜ਼ੀਕਲ ਤੌਰ ਤੇ ਹੁਣ ਮਰਿਆ ਹੁਣ ਮਰਿਆ ਰਿਸ਼ਤੇਦਾਰ ਵੀ ਸਾਥ ਛੱਡ ਗਏ ਤੇ ਇੱਕ ਪੱਕੀ ਗੱਲ ਸੱਚ ਜੇ ਦੁਨੀਆ ਦੀ ਪਰ ਕਰੀਏ ਕਿ ਸਤਵਜਨ ਤੋਂ ਬਿਨਾ ਸਮਝ ਨਹੀਂ ਪੈਂਦੀ ਸੁਖ ਵਿੱਚ ਕਦੀ ਵੀ ਆਪਣੇ ਰਿਸ਼ਤੇਦਾਰਾਂ ਤੇ ਮਿੱਤਰਾਂ ਦੀ ਗਿਣਤੀ ਖੂਨ ਦਾ ਰਿਸ਼ਤਾ ਬਿਲਕੁਲ ਨਾ ਗਿਣਿਓ ਦੁੱਖ ਇੱਕ ਰਬ ਐਸੀ ਕਸਵੱਟੀ ਦਿੰਦਾ ਜਿੱਤੇ ਸਾਰੇ ਕੱਚੇ ਪਿੱਲੇ ਝੜ ਜਾਂਦੇ ਆ ਕੋਈ ਟਾਮਾ ਟਾਵਾਂ ਕੋਲੋਂਦਾ ਮਾਰੇ ਨੇ ਖਿਆ ਰਿਸ਼ਤੇਦਾਰ ਛੱਡ ਜਾਣਗੇ ਪੁੱਤਰ ਧੀਆਂ ਛੱਡ ਜਾਣਗੇ ਹਰ ਆਸਰਾ ਮੁੱਕ ਜਾਏਗਾ ਪਰ ਚਿੱਤ ਵਿੱਚੋਂ ਜੇ ਵੈਗੁਰੂ ਨਾਮ ਦਾ ਵਿਸਰਿਆ ਇਹ ਸਾਰੇ ਭੱਜਨ ਦੇ ਤੈਨੂੰ ਤੱਤੀ ਵਾਹ ਨਹੀਂ ਲੱਗਣ ਦੇਵਾਂਗਾ ਇਹ ਚਿੱਤ ਦੀ ਬਖਸ਼ਿਸ਼ ਹੈ ਨਾ ਜਾਂ ਕੋ ਮੁਸ਼ਕਲ ਅਤ ਬਣੇ ਤੇ ਮੈਂ ਇੱਕ ਵਾਰੀ ਤੇ ਕਥਾ ਕਰਦੇ ਆ ਕਿ ਚਾਰੇ ਸ਼ਬਦ ਚਿੱਤ ਤੇ ਨੇ ਜੀ ਮਤ ਦੇਖ ਪੂਲਾ ਵਿਸਰਤ ਇਹਦਾ ਚੇਤਨਾ ਆਵੇ ਨਾ ਇਹਦੇ ਅਰਥਾਂ ਦੀ ਜ਼ਿਆਦਾ ਲੋੜ ਨਹੀਂ ਸੌਕੇ ਨੇ ਜੀ ਜਾਂ ਕੋ ਮੁਸ਼ਕਲ ਅਤ ਬਣੇ ਅਤ ਦਾ ਅਰਥ ਜਦੋਂ ਸਾਰੇ ਕਹਿੰਦੇ ਨਾ ਨਾ ਹੋਣ ਗਈ ਗੱਲ ਕੋਈ ਕੋਈ ਜਵਾਬ ਨਹੀਂ ਕੋਈ ਸਾਥ ਨਹੀਂ ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ ਲਾਗੂ ਹੋਏ ਦੁਸ਼ਮਨਾ ਸ਼ਾਕ ਪੇ ਭੱਜ ਖਲੇ ਲਾਗੂ ਦੁਸ਼ਮਨ ਉਹ ਸਾਖ ਵੀ ਛੱਡ ਗਏ ਸੱਬੇ ਭੱਜੋ ਅਸਰਾ ਚੂਕੈ ਸਭ ਅਸਰਾਓ ਪਰ ਬਾਬਾ ਜੀ ਕਹਿੰਦੇ ਨੇ ਬਸ ਵੇਖੀ ਚਿੱਤ ਚੋਂ ਨਾ ਨਿਕਲਣ ਦੇ ਮਹੱਲ ਚਲੇ ਗਏ ਮੈਂ ਕਿਹਾ ਮਾਰੇ ਗੁਰੂ ਗੋਬਿੰਦ ਸਿੰਘ ਜਦੋਂ ਅਸੀਂ ਇਹ ਰਾਤ ਦਾ ਦੀਵਾਨ ਮਾਛੀਵਾੜੇ ਲਾਣੇ ਆ ਨਾ ਜੀ ਹਰ ਸਾਲ ਉੱਥੋਂ ਦਾ ਆਨੰਦ ਹੀ ਕੁਝ ਵੱਖਰਾ ਮੈਂ ਇੱਕ ਵਾਰੀ ਤੁਹਾਨੂੰ ਕਿਹਾ ਸੀ ਇਹਨੂੰ ਰੁੱਖਾਂ ਦੀ ਪੂਜਾ ਨਾ ਸਮਝਿਓ ਸੱਚ ਇਹ ਵੇ ਜੰਡ ਥੱਲੇ ਬੈਠ ਕੇ ਇੰਨੀ ਸੁਰਤ ਇਕੱਠੀ ਹੁੰਦੀ ਹੈ ਪੁੱਛੋ ਹੋ ਜਨਾ ਉੱਥੇ ਔਰਾ ਅੱਜ ਵੀ ਗੁਰੂ ਦਾ ਵਰਤਾ ਹੈ ਉਹ ਚਰਨ ਕਮਲ ਕਿਉਂ ਕਹਿ ਦਿੱਤਾ ਜੀ ਉਹਨੂੰ ਸਾਰੀ ਚ ਕਿ ਮਾਛੀ ਵੜਾ ਚਰਨ ਕਮਲ ਸਹਿਬ ਕਿਉਂਕਿ ਉੱਥੇ ਜਦੋਂ ਦਾਤਾ ਬੈਠਾ ਸੀ ਉਹਦੇ ਚਰਨਾਂ ਵਿੱਚ ਛਾਲੇ ਸਨ ਕੰਡੇ ਸਨ ਲਹੂ ਸੀ ਪਰ ਦੁਸ਼ਮਨ ਤਾਂ ਖਿਆਣਾ ਵੀ ਘਰ ਛੱਡਾ ਦਿੱਤਾ ਪਰ ਜਿੱਥੇ ਕੰਡੇ ਨਾਲ ਖੋਨ ਨਾਲ ਛਾਲਿਆਂ ਨਾਲ ਭਿਜੇ ਚਰਨ ਪੈ ਗਏ ਸਿੱਖਾਂ ਨੇ ਉਹਨੂੰ ਚਰਨ ਕਮਲ ਬਣਾ ਕੇ ਮੱਥਾ ਟੇਕਿਆ ਗੁਰਦੁਆਰਾ ਚਰਨ ਕਮਲ ਸਾਹਿਬ। ਉੱਥੇ ਕੈਬਰੀ ਸੋਚੀਦਾ ਵੀ ਕੋਈ ਪੁੱਤਰ ਕੋਈ ਨਹੀਂ ਪਿਆਰੇ ਤੈਨੇ ਥੀਦ ਹੋ ਗਿਆ ਦੋ ਆ ਰਹੇ ਨੇ ਅਜੇ ਪਰ ਚਿੱਤ ਚੈਨੀ ਬਖਸ਼ਿਸ਼ ਕਿਨਨਾਂ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਬਾਰ ਦਾਸਾ ਕੋਈ ਨਹੀਂ ਸਭੋ ਭਜੈ ਆਸਰਾ ਚੁਕਾ ਸਭ ਸਰਾਓ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਕੋਈ ਸੰਘਾਸਨ ਨਹੀਂ ਕੋਈ ਚੌਰ ਨਹੀਂ ਕੋਈ ਛਤਰ ਨਹੀਂ ਕੋਈ ਗੜਵਾਈ ਨਹੀਂ ਕੋਈ ਸੇਵਾਦਾਰ ਨਹੀਂ ਕੋਈ ਮੰਝਾ ਨਹੀਂ ਕੋਈ ਗਲੀਚਾ ਨਹੀਂ ਟਿੰਡ ਦਾ ਸਹਰਾਣਾ ਹੈ ਪਰ ਬਾਬਾ ਜੀ ਸਤਗੁਰੂ ਕਹਿੰਦੇ ਆ ਨਹੀਂ ਮੇਰੇ ਚਿੱਤ ਚ ਕੁਝ ਹੋਰ ਹੈ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ فرش ਖੁਦਾਵੰਦ ਬਖਸ਼ੰਦ ਹੈ ਐਸ਼ ਅਰਸ਼ ਰੱਬ ਨੇ ਮੇਰੇ ਚਿੱਤ ਚ ਇੱਕ ਆਹੀ ਯਾਦ ਦਿੱਤੀ ਹੈ ਜਿਹੜਾ ਮੈਂ ਕੰਡਿਆਂ ਤੇ ਬੈਠਾ ਵੀ ਸੇਜ ਮਾਨ ਨਾ ਪਿਆਵਾਂ ਇਹ ਚਿੱਤ ਦੀ ਤਾਕਤ ਹੈ ਚਿਤ ਆਵੇ ਉਸ ਪਾਰ ਬ੍ਰह्म ਲੱਗਾ ਨਾ 31 ਵਾਓ ਅਗਲਾ ਪਦ ਵੈਸੇ راہਦਿਆਂ ਤੁਕਾਂ ਨੇ ਸਹਿਬ ਨੇ ਤਾਣਿਆਂ ਕਾ ਢਾਣ ਅਗਲਾ ਪਦ ਆ ਹੈ ਮਹਾਰਾਜ ਦਾ ਹਜ਼ੂਰ ਕਹਿੰਦੇ ਨੇ ਜੇ ਕੋ ਹੋਵੇ ਦੁਬਲਾ ਕਮਜ਼ੋਰ ਹੈ ਨੰਗ ਭੁੱਖ ਕੀ ਪੀਰ ਕਪੜੇ ਪਾਣ ਨੂੰ ਕੋਈ ਨਹੀਂ ਖਾਣ ਨੂੰ ਰੋਟੀ ਕੋਈ ਨਹੀਂ ਨੰਗ ਭੋਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ ਕੋਈ ਵੀ ਇੱਕ ਪੈਸਾ ਨਹੀਂ ਦਿੰਦਾ ਇਥੋਂ ਤੱਕ ਦੁੱਖ ਵਿੱਚ ਡਿੱਗੇ ਕੋਈ ਬੰਦੇ ਨੂੰ ਧੀਰਜ ਵੀ ਦੋ ਨਹੀਂ ਦਿੰਦਾ ਵੀ ਕੋਈ ਨਹੀਂ ਦਿਨ ਕੱਟੇ ਜਾਣਗੇ ਨਾ ਕੋ ਦੇਵੇ ਧੀਰ ਸਵਾਰਤ ਸੁਭਾਉ ਨਾ ਕੋ ਕਰੇ ਨਾ ਕਿਛੂ ਵੇ ਕਾਜ ਪਰ ਬਾਬਾ ਜੀ ਕਹਿੰਦੇ ਆ ਚਿੱਤ ਨਾ ਬਿਸਰ ਜਾ ਕਿਤੇ ਚਿੱਤ ਆਵੇ ਉਸ ਪਾਰ ਬ੍ਰਹਮ ਮੈਂ ਇਹ ਕਹਿੰਦਾ ਇਹ ਜਿੰਨੇ ਸ਼ਬਦ ਆਏ ਉਸ ਆਏ ਜੀ ਖੁੱਲਾ ਔੜਾ ਕੂੜਾ ਹੈ ਉਸ ਨੇ ਚਿੱਤ ਆਵੇ ਉਸ ਪਾਰ ਬ੍ਰਹਮ ਤਨਿਚਲ ਹੋਵੇ ਰਾਜ ਤੀਸਰਾ ਪਦਾਂ ਹੈ ਜਾਂ ਕੋ ਚਿੰਤਾ ਬਹੁਤ ਬਹੁ ਦੇਹੀ ਵਿਆਪੈ ਰੋਗ ਟੈਨਸ਼ਨ ਨੇ ਰੋਗ ਲਾ ਦਿੱਤੇ ਗ੍ਰਿਸਤ ਕੁਟੰਬ ਪਲੇਟਿਆ ਕਦੇ ਹਰਕ ਕਦੇ ਸੋ ਕਦੀ ਖੁਸ਼ੀਆਂ ਤੇ ਕਦੀ ਗਮੀਆਂ ਦੇ ਸਨੇਹੇ ਨੇ ਗੌਣ ਕਰੈ ਚੋਂ ਕੁੰਟਕਾ ਚਾਰ ਚੁਵੇਰੇ ਪਾਇਦਾ ਉਹ ਹੀ ਬੰਦਾ ਸਾਥ ਦੇ ਜੂ ਉਹ ਹੀ ਦੇਜੂ ਗੌਣ ਕਰੈ ਚੋਂ ਕੁੰਟਕਾ ਘੜੀ ਨਾ ਬੈਸਨ ਸੋਏ ਚਿਤ ਆਵੈ ਓ ਸਪਾਰ ਬ੍ਰਹਮ ਤਨ ਮਨ ਸੀਤਲ ਚੌਥਾ ਪਦ ਆਖੇ ਕਾਮ ਕ੍ਰੋਧ ਮੁਵਸ ਕੀਆ ਕਿਰਪਨ ਲੋਭ ਪਿਆਰ ਚਾਰੇ ਕਿਲਵਿਕ ਓਨ ਅਗ ਕੀਏ ਹੋਵਾ ਅਸੁਰ ਸੰਗਾਰ ਪੋਥੀ ਗੀਤ ਕਬਿਤ ਕਿਛ ਇਹ ਸਾਰੇ ਸਿਮਰਨ ਵਾਲੇ ਰੋਹਾਨੀਅਤ ਵਾਲੇ ਕਬਿਤ ਜੀ ਇਹਦਾ ਅਰਥ ਗੀਤ ਦੂਜੇ ਨਹੀਂ ਸਮਝਣਾ ਪੋਥੀ ਗੀਤ ਕਬਿਤ ਕਿਛ ਕਦੇ ਨਾ ਕਰਨ ਧਰਿਆ ਚਿਤ ਆਵੇ ਓਸ ਪਾਰ ਬ੍ਰਹਮ ਤਾ ਨਿਮਖ ਸਿਮਰਤ ਧਰਿਆ ਮੈਂ ਸਿਰਫ ਇੱਕ ਬੇਨਤੀ ਤੁਹਾਨੂੰ ਅੱਜ ਇਹੀ ਖਾਸ ਕਰਕੇ ਕਰਨੀ ਸੀ ਜਦੋਂ ਦੂਜਾ ਆਉਂਦਾ ਮੰਦਰ ਆ ਗਿਆ ਘਰ ਆ ਗਿਆ ਕਹਿੰਦਾ ਚੰਗਾ ਭਲਾ ਸੀ ਜਦੋਂ ਕੱਚੇ ਕੋਟੇ 'ਚ ਰਹਿੰਦੇ ਸਾਂ ਥੱਲੇ ਚੌਂਕੜਾ ਮਾਰ ਕੇ ਕਿੰਨੇ ਘੰਟੇ ਬਾਣੀ ਪੜ੍ਹਨੀ ਜਿੰਨੇ ਬੈੱਡਰੂਮ ਬਣ ਗਏ ਉਹ ਤਾਂ ਨਿਤਨੇ ਵੀ ਚੇਤੀ ਨਹੀਂ ਹੁੰਦਾ ਭੁੱਲ ਗਿਆ ਨਾ ਜੀ ਭੁੱਲਣ ਤੋਂ ਬਾਅਦ ਆਹستہ ਆਹستہ ਸਿਮਰਨ ਵਿਸਰਨ ਲੱਗ ਪਿਆ ਫਿਰ ਚਿੱਤ ਚੋਂ ਨਿਕਲ ਗਿਆ ਮਹਾਰਾਜ ਕਹਿੰਦੇ ਨੇ ਪਹਿਲਾ ਸਟੈਪ ਇਹ ਭੁੱਲਣਾ ਸ਼ੁਰੂ ਕਰਨਾ ਹਾਲਾਂਕਿ ਪ੍ਰਾਇਵਾਚੀ ਅਰਥ ਸਾਰੇ ਇੱਕੋ ਹੀ ਕਰਾਂਗੇ ਭੁੱਲ ਜਾਣਾ ਵਿਸਰ ਜਾਣਾ ਚਿੱਤ ਵਿੱਚੋਂ ਨਿਕਲ ਜਾਣਾ ਵਾਹਿਗੁਰੂ ਇੱਕ ਕਿਰਪਾ ਕਰੀ ਮਤ ਦੇਖ ਮਤਾਂ ਇਹਨਾਂ ਨੂੰ ਦੇਖ ਕੇ ਭੁਲਾ ਮੈਂ ਭੁੱਲ ਨਾ ਜਾਵਾਂ ਮੈਂ ਵਿਸਰ ਨਾ ਜਾਵਾਂ ਕਿਤੇ ਇਹ ਦਿਨ ਨਾ ਆਜਣ ਕਿ ਮੇਰੇ ਚਿੱਤ ਵਿੱਚ ਦੁਬਾਰਾ ਵਸੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਵੀਰਾਂ ਭਰਾਵਾਂ ਦਾ ਸੱਚੀਆਂ ਗੱਲਾਂ ਚੈਨਲ ਤੇ ਹਾਰਦਿਕ ਸਵਾਗਤ ਸਾਰਿਆਂ ਨੂੰ ਹੱਥ ਜੋੜ ਬੇਨਤੀ ਕੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤਾਂ ਜੋ ਅਸੀਂ ਹਰ ਰੋਜ਼ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀਆਂ ਕਥਾਵਾਂ ਪੇਸ਼ ਕਰਦੇ ਰਹੀਏ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਭੁੱਲਾਂ ਘਮਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ